ਮੈਮੋਰੀਅਲ, ਠੀਕ ਆ। Jaisalmer ਨੂੰ ਰਸਤਾ ਜਾਂਦਾ ਇੱਕ ਸੌ ਅੱਠ ਕਿਲੋਮੀਟਰ। ਆਪਾਂ ਇੱਧਰੋਂ ਆਏ ਆ ਜਿੱਧਰ ਡੈਜ਼ਰਟ ਦਾ ਸਮ ਕਰਨੀ ਤੇ ਕੁਲਦਰਾ ਕਰਨੀ ਤੇ ਉਧਰੋਂ ਆਪਾਂ ਨੂੰ ਦੂਰ ਪਏ ਆ ਸਕਦੇ ਆ। ਠੀਕ ਆ। ਆ ਟੈਂਕ ਆ, ਧੁੱਪਾਂ ਬਹੁਤ ਤੇਜ਼ ਆ। ਆ ਲੜਾਕੂ। ਲਓ ਜੀ, ਅਗਲੇ ਪੋਰਸ਼ਨ 'ਚ ਆ ਗਏ ਆਪਾਂ ਹੁਣ। ਲਓ ਜੀ, ਇੱਧਰ ਲੋਕ ਆਹ ਝੁੰਗੀਆਂ ਥੱਲੇ ਨਾ ਸੀਮਿੰਟ ਜਿਹੀ ਦਾ ਗੋਲ ਜਿਹਾ ਬਣਾ ਕੇ ਮਿੱਟੀ ਦਾ ਉੱਪਰ ਝੌਂਪੜੀ ਜਿਹੀ ਬਣਾ ਲੈਂਦੇ, ਜਿਵੇਂ ਕੁੱਪ ਹੁੰਦਾ ਆਪਣੇ। ਆਹ ਅਸਲੀ ਦੇ ਟੈਂਕ ਖੜੇ ਆ ਉਰੇ, ਏਦਾਂ ਆਹ ਅਸਲੀ ਦੇ ਟੈਂਕ ਖੜਾਏ ਨੇ ਉਰੇ। ਠੀਕ ਆ। ਬਾਕੀ ਮੈਮੋਰੀਅਲ 'ਚ ਚੱਲਦੇ ਆ ਅੱਗੇ, ਵਾਰ ਮੈਮੋਰੀਅਲ 'ਚ ਅੱਗੇ ਦੇਖਦੇ ਆ ਉਹ 'ਚ ਕੀ ਆ, ਉਹ ਦਿਖਾਉਂਦੇ ਆ ਤੁਹਾਨੂੰ ਅੰਦਰ। Longewal ਵਾਰ ਮੈਮੋਰੀਅਲ। ਲਓ ਜੀ, ਇਹ ਜਿੰਨਾ ਵੀ ਇਹ ਦਰਸਾਇਆ ਗਿਆ ਨਾ, ਜਿਵੇਂ ਪਾਕਿਸਤਾਨ ਨਾਲ ਜਦੋਂ ਲੜਾਈ ਲੱਗੀ ਸੀ ਨਾ, ਉੱਨੀ ਸੌ ਇਕਹੱਤਰ ਦੀ ਲੜਾਈ ਲੱਗੀ ਸੀ, ਇਹ ਉਦੋਂ ਦਾ ਸਾਰਾ ਉਹ ਆ, ਸਾਰਾ ਉਹਦੇ ਬਾਰੇ ਉਹ ਆ, ਇਹਨਾਂ ਨੇ ਸ਼ਹੀਦੀਆਂ ਹੋਈਆਂ ਉਰੇ। ਇੱਧਰ ਰਾਈਫਲਮੈਨ ਓਮ ਬਹਾਦਰ ਰਾਣਾ ਸੈਨਾ ਮੈਡਲ, ਉਹਨਾਂ ਨੇ ਸਟੈਚੂ ਬਣਾਇਆ ਪਿਆ। ਉਹ ਸਾਹਮਣੇ ਜੰਗੀ ਜਹਾਜ਼ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਦਾਂ ਦਾ ਮਾਹੌਲ ਬਣਦਾ। ਸਿਪਾਹੀ ਜਗਜੀਤ ਸਿੰਘ ਵੀਰ ਚੱਕਰ, ਤੇਰਾਂ ਬਟਾਲੀਅਨ ਪੰਜਾਬ ਰੈਜੀਮੈਂਟ। ਲਓ ਜੀ, ਇਹ ਪਾਕਿਸਤਾਨ ਜਦੋਂ ਆਪਣੇ ਲੜਾਈ ਲੱਗੀ ਸੀ ਨਾ, ਉਹ ਆਪਣੇ ਏਰੀਏ ਦੇ ਵਿੱਚ ਦੀ ਵੀ ਕਿਵੇਂ ਉਹਨਾਂ ਨੂੰ ਖਦੇੜਿਆ, ਕਿਹਨਾਂ ਕਿਹਨਾਂ ਦੀ ਸ਼ਹੀਦੀਆਂ ਹੋਈਆਂ, ਉਹ ਸਾਰਾ ਦਰਸਾਇਆ ਬਾਰੇ। ਆਹ ਸਟੇਨ ਗੰਨਾਂ ਹੋ ਗਈਆਂ। ਜੈ ਜਵਾਨ। ਇਹ ਲਓ।
ਇੱਧਰ ਆ ਲੜਾਕੂ ਜਹਾਜ਼ ਆ, ਆਜ਼ਾਦੇ ਲੜਾਕੂ ਜਹਾਜ਼ ਖੜਾਏ ਹੋਏ ਆ। ਇਹ ਅਸਲੀ ਦਾ, ਹਾਂ ਅਸਲੀ ਦਾ, ਉਹ ਟਾਕੀ ਲੱਗੀ ਪਈ ਇਹਨੂੰ। ਲਓ ਜੀ, ਸਾਰਾ ਅਸਲੀ ਦਾ ਸਿਸਟਮ ਹੈ। ਆ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਆ, ਠੀਕ ਆ। ਆ ਟੈਂਕ ਆ, ਧੁੱਪਾਂ ਬਹੁਤ ਤੇਜ਼ ਆ। ਆ ਲੜਾਕੂ ਟੈਂਕ ਆ ਇਹ। ਉਹ ਉੱਪਰੋਂ ਐਂਟਰੀ ਹੁੰਦੀ ਸੀ ਇਹਦੇ ਹਨਾ, ਵਿੱਚ ਵੜ ਕੇ। ਉਹ ਸਾਹਮਣੇ ਜੰਗੀ ਜਹਾਜ਼ ਆ, ਉਹ ਉੱਪਰ ਖੜਾਇਆ ਵਾ, ਦੇਖੋ ਬਹੁਤ ਸੋਹਣਾ ਬਣਾਇਆ ਵਾ। ਇਹ ਲੌਂਗੋਵਾਲ ਦੇ ਵਿੱਚ ਹੈ, ਮਤਲਬ ਉਰੇ ਜਿਵੇਂ ਹਿੰਦੀ ਫਿਲਮਾਂ ਦੀ ਸ਼ੂਟਿੰਗ ਹੋਈ ਸੀ ਨਾ, ਬਾਰਡਰ ਫਿਲਮ ਹੋ ਗਈ ਜਾਂ ਬਜਰੰਗੀ ਭਾਈਜਾਨ, ਉਹ ਫਿਲਮ ਦੀਆਂ ਸ਼ੂਟਿੰਗਾਂ ਵੀ ਉਰੀ ਹੋਈਆਂ ਲੌਂਗੋਵਾਲ ਦੇ ਪਿੰਡ ਦੇ ਵਿੱਚ, ਠੀਕ ਆ। ਇਹ ਲੌਂਗੋਵਾਲ ਪਿੰਡ ਦਾ ਸਾਰਾ, ਆਹ ਇਹਦਾ ਬੈਕ ਸਾਈਡ ਹੋ ਗਿਆ ਸਾਰਾ। ਆ ਜੰਗੀ ਜਹਾਜ਼। ਬਾਕੀ ਫੋਟੋ ਫੋਟੋਆਂ ਕਰ ਲਈਏ, ਬਾਕੀ ਤੁਹਾਨੂੰ ਦਿਖਾਉਣੇ ਆ। ਬਾਕੀ ਆ ਸਾਰਾ ਰੇਗਿਸਤਾਨ ਆ, ਸਾਰਾ ਹੀ ਆਲੇ ਦੁਆਲੇ ਸਾਰਾ ਰੇਗਿਸਤਾਨ ਹੈ। ਇੱਥੇ ਦੇ ਰਸਤੇ ਵਿੱਚ ਲੋਕ ਕਿਵੇਂ ਰਹਿੰਦੇ ਆ, ਕੀ ਖਾਂਦੇ ਪੀਂਦੇ, ਕਿਹੋ ਜਿਹੇ ਘਰ ਆ, ਉਹ ਸਾਰੀ ਗੱਲਬਾਤ ਆਪਾਂ ਰਸਤੇ 'ਚ ਕਰਾਂਗੇ ਤੁਹਾਡੇ ਨਾਲ। ਆਪਾਂ ਆਉਂਦੇ ਹੋਏ ਦੇਖ ਕੇ ਆਏ ਕਿਹੋ ਜਿਹਾ ਰਸਤਾ, ਸੁੰਨਮਸਾਨ ਜਾਂ ਕਿਵੇਂ ਦਾ ਰਸਤਾ ਹੈ ਨਾ, ਸਾਰੀ ਗੱਲਬਾਤ ਕਰਾਂਗੇ। ਆ ਜੰਗੀ ਜਹਾਜ਼ ਹੋ ਗਿਆ ਇੱਧਰ, ਇਹਦੀ ਹਿਸਟਰੀ ਵੀ ਤੁਹਾਨੂੰ ਇੱਥੇ ਤੁਸੀਂ ਪੜ੍ਹ ਲਿਓ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ। ਆਹ ਲਓ, ਸਕਰੀਨਸ਼ਾਟ ਲੈ ਲਿਓ ਆਪਣਾ। ਇਹ ਆਹ ਲਓ। ਲਓ ਜੀ, ਭਾਰਤ ਦਾ ਆਖਰੀ ਕੈਫੇ। ਲਾਹੌਰ ਇੱਥੋਂ ਹੈਗਾ ਅੱਠ ਸੌ ਨੌ ਕਿਲੋਮੀਟਰ, ਕਰਾਚੀ ਛੇ ਸੌ ਛਿਆਨਵੇਂ, ਇਸਲ ਇਸਲਾਮਾਬਾਦ ਹੈਗਾ ਇੱਕ ਹਜ਼ਾਰ ਛਿਆਨਵੇਂ ਉਰੇ ਦੇ, ਲੌਂਗੋਵਾਲ ਜ਼ੀਰੋ। ਲੌਂਗੋਵਾਲ ਪਿੰਡ ਦੇ ਵਿੱਚ ਫਿਰਦੇ ਆ। ਇੱਥੋਂ ਬਾਰਡਰ ਅੱਗੇ ਬਾਰਡਰ ਕਹਿੰਦੇ ਇੱਕ ਬਾਰਡਰ ਹੋਰ ਆ, ਉਹ ਵੀ ਆਪਾਂ ਦੇਖਦੇ ਹਾਂ ਗਾਹਾਂ ਜਾ ਕੇ ਕਿੰਨੇ ਕਿਲੋਮੀਟਰ ਆ ਉਰੇ ਤੇ ਪੁੱਛ ਕੇ ਚੱਲਦੇ ਹਾਂ, ਠੀਕ ਆ। ਆ ਪਾਕਿਸਤਾਨੀ ਟੈਂਕ ਹੈ ਜਿਹੜੇ ਆਪਣੇ ਇੱਧਰ ਤੱਕ ਪਹੁੰਚ ਗਏ ਤੇ ਆਪਣੇ ਉਰੇ ਤੱਕ ਆ ਗਏ ਸੀ ਹਨਾ, ਤਾਂ ਉਹ ਫਿਰ ਇੱਥੋਂ ਖਦੇੜਤਾ ਉਹਨਾਂ ਨੂੰ, ਤਾਂ ਉਹ ਟੈਂਕ ਫਿਰ ਇੱਧਰ ਹੀ ਰਹਿ ਗਏ ਸੀ, ਉਰੇ ਰੱਖੇ ਹੋਏ ਆ ਨਿਸ਼ਾਨੀ ਵਜੋਂ। ਆਹ ਪਏ ਆ ਸਾਰੇ, ਆਹ ਦੇਖੋ ਉੱਪਰ ਨਿਸ਼ਾਨ ਬਣਿਆ ਵਾ। ਇੱਧਰ ਵਾਰ ਮਿਊਜ਼ੀਅਮ ਹੈ, ਉਹ ਟੈਂਕ ਖੜਾ, ਜੀਪ ਖੜੀ ਆ ਇੱਕ, ਇਹ ਵੀ ਦਿਖਾਉਂਦੇ ਤੁਹਾਨੂੰ। ਆ ਜੀਪ ਖੜੀ ਆ, ਇੱਕ ਆਹ ਸਾਹਮਣੇ ਟੈਂਕ ਖੜਾ ਹੈ, ਚਿੱਟਾ ਰੰਗ ਕਰਿਆ ਵਾ। ਇਹ ਲਓ, ਇਹ ਦੇਗ ਦੀ ਚੈਨ ਹੈ ਇਹਦੀ ਆਹ ਹਰੇ।
ਇੱਧਰ ਮਿਊਜ਼ੀਅਮ ਹੈ, ਇੱਧਰ ਆ ਸਾਹਮਣੇ ਮਿਊਜ਼ੀਅਮ ਹੈ, ਇੱਥੇ ਵੀ ਦੇਖਦੇ ਹਾਂ ਆਪਾਂ ਅੰਦਰ। ਬਹੁਤ ਸੋਹਣਾ ਬਣਿਆ ਵਾ, ਥੱਲੇ ਵੀ ਆ ਦੇਖੋ ਬਜਰੀ ਪਾ ਕੇ ਨਾ ਬਹੁਤ ਸੋਹਣਾ ਬਣਾਇਆ ਵਾ। ਲਓ ਜੀ, ਪਾਣੀ ਕੀ ਬੋਤਲ, ਪਾਣੀ ਦੀਆਂ ਬੋਤਲਾਂ ਹੁੰਦੀਆਂ ਫੌਜੀ ਦੀ ਇੱਦਾਂ ਦੀਆਂ। ਆ ਬਿਜਲੀ ਵਾਲਾ, ਬਿਜਲੀ ਦੁਆਰਾ ਚੱਲਣੇ ਵਾਲਾ ਲਾਈਟਨ ਲਾਂਟਨ। ਲਓ ਜੀ, ਆਹ ਕੰਪਾਸ ਆ, ਇਹ ਕੰਪਾਸ ਹੈ ਅਲੱਗ ਅਲੱਗ ਤਰ੍ਹਾਂ ਦੀ ਨਾ, ਜਿਹਨੂੰ ਫੌਜੀ ਦੇਖ ਕੇ ਆਪਣੀ ਦਿਸ਼ਾ ਦੇਖ ਕੇ ਜਾਂਦੇ ਸੀ ਹਨਾ। ਇਹ ਪਾਕਿਸਤਾਨ ਦੇ ਆ, ਮਤਲਬ ਇਹਨਾਂ ਦੇ ਵੀਹ ਫਾਇਰਿੰਗ ਫੋਰਸ ਕੇ ਸੈਨਿਕ ਕਾ ਪਰਚੀ, ਉਹਨਾਂ ਦਾ ਉਹ ਪਛਾਣ ਪੱਤਰ ਵੀ ਉਹ ਇੱਧਰ ਫੜ ਲਏ ਸੀ ਜਿਵੇਂ ਵੀ ਹੈ ਨਾ। ਉਦੋਂ ਦੇ ਵਾਇਰਲੈਸ ਹੋ ਗਏ ਹੈ ਨਾ। ਆਹ ਦੇਗਚੀ, ਇਹ ਪਤਾ ਨਹੀਂ ਕੀ ਆ ਦੇਗਚੀ। ਅਤੇ ਆਹ ਉਹੀ ਲਾਲਟੈਨ ਹੋ ਗਈ ਇਲੈਕਟ੍ਰਿਕ। ਇੱਧਰ ਕੰਪਾਸਾਂ ਪਈਆਂ, ਆਹ ਕੰਪਾਸ ਹੋ ਗਈਆਂ ਹੈ ਨਾ। ਅਤੇ ਆਹ ਦੂਰਬੀਨ ਆ, ਅਲੱਗ ਅਲੱਗ ਤਰ੍ਹਾਂ ਦੀ ਦੂਰਬੀਨ ਹੈ। ਇੱਦਾਂ ਦਾ ਵਿਊ ਆਉਂਦਾ ਇਹਦਾ ਸਾਰਾ।
ਇੰਡੀਆ ਕੇ ਟੈਂਕ ਨੇ ਸਾਰੇ, ਇੰਡੀਆ ਕੇ ਟੈਂਕ ਨੇ।
ਲਓ ਜੀ, ਆਹ ਬਰੂਦ ਗੋਲੀਆਂ ਹੋ ਗਈਆਂ ਜਿਹੜੀਆਂ ਹੈ ਨਾ ਸਟੇਨ ਗੰਨਾਂ 'ਚ ਪੈਂਦੀਆਂ, ਛੋਟੀਆਂ ਹੋ ਗਈਆਂ, ਵੱਡੀਆਂ ਹੋ ਗਈਆਂ, ਇੱਦਾਂ ਦੀਆਂ ਹੁੰਦੀਆਂ ਤੀਆਂ। ਆਹ ਵੀ ਐਂਟੀ ਟੈਂਕ ਮਾਈਨ, ਉਹ ਜਿਹੜੇ ਦੱਬ ਦਿੰਦੇ ਮਿੱਟੀ 'ਚ ਨਾ ਪੈਰ ਰੱਖੇ ਤੇ ਜਿਵੇਂ ਉਹ ਫਟ ਜਾਂਦੇ ਆ, ਉਹ ਚੀਜ਼ ਆ ਇਹ। ਆਹ ਪਤਾ ਨਹੀਂ ਕੀ ਆ, ਕਾਲੇ ਕਾਲੇ ਜਿਹੇ ਪਤਾ ਨਹੀਂ ਕੀ ਲਿਖਿਆ ਹੋਇਆ ਨਾ, ਕੁਛ ਲਿਖਿਆ ਨਹੀਂ ਹੈਗਾ। ਐਂਟੀ ਟੈਂਕ ਰੋਡਸ ਮਝੈਲਾਂ ਜਿਹੀਆਂ ਨੇ ਜਿਵੇਂ ਹੈ ਨਾ, ਉਹ ਚੀਜ਼ ਹੈਗੀ ਆ। ਪਿੱਤਲ ਦਾ ਲੱਗਿਆ ਵਾ ਦੇਖ ਲਓ, ਇਹ ਖੋਲ ਆ ਉਹਨਾਂ ਦੇ ਹੈ ਨਾ। ਇੱਕ ਆਹ ਹੋ ਗਏ ਇੱਕ ਸੌ ਵੀਹ ਐਮ ਐਮ ਲੱਗ ਐਮ ਐਮ ਇਹਨਾਂ ਦੇ ਕੀ ਆ।
ये देखो,
ਆ ਜਵਾਨ ਖੜੇ ਆ ਆਪਣੇ।
जी पी एस है ये, ठीक है। ये वॉकी टॉकी जो सैटेलाइट से बात करते हैं। हाँ, अभी भी यूज करते हैं।
ਆ ਸਰਦਾਰ ਜੀ ਦਹਾੜ ਮਾਰਦੇ ਹੋਏ।
ये कौन सा चाइना का है, ये चाइना की और
ਇੱਧਰ ਸਟੇਨ ਗੰਨਾਂ ਬੰਦੂਕਾਂ ਹੋ ਗਈਆਂ ਜੋ ਟਾਈਮ 'ਚ ਵਰਤੀਆਂ ਜਾਂਦੀਆਂ ਸੀ ਬੜੀਆਂ ਛੋਟੀਆਂ ਨਾ। ਆਹ ਏਸੀ ਲੱਗਿਆ ਵਾ। ਕਿਆ ਬਾਤ ਹੈ ਯਾਰ। ਲਓ ਜੀ, ਅਗਲੇ ਪੋਰਸ਼ਨ 'ਚ ਆ ਗਏ ਆਪਾਂ ਹੁਣ। ਲਓ ਜੀ, ਦੇਖੋ ਯਾਰ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਹਨਾ। ਇਹ ਮਿਊਜ਼ੀਅਮ ਦੀ ਦਸ ਰੁਪਏ ਟਿਕਟ ਹੈ ਇੱਕ ਬੰਦੇ ਦੀ। ਉਹ ਪਰੇ ਪਾਕਿਸਤਾਨੀ ਟੈਂਕ ਖੜਾ ਇੱਕ ਹੋਰ, ਉਹ ਨੇੜੇ ਤੋਂ ਦਿਖਾਉਂਦੇ ਤੁਹਾਨੂੰ। ਆਹ ਲਓ ਜੀ, ਇਹ ਵੀ ਪਾਕਿਸਤਾਨੀ ਟੈਂਕ ਆ। ਆ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਰਸਤਾ, ਇਹ ਤਾਂ ਨੋਟ ਨੂੰ ਜਾਂਦਾ, ਜਿਹੜਾ ਆਪਾਂ ਮੰਦਿਰ ਆ ਉੱਥੇ ਮਾਤਾ ਦਾ, ਜਿੱਥੇ ਕਹਿੰਦਾ ਬੰਬ ਗਿਰੇ ਤੇ ਨਾਲ ਤੀਹ ਬੰਬ ਗਿਰੇ ਸੀ, ਮੰਦਿਰ ਨੂੰ ਕੁਝ ਨਹੀਂ ਹੋਇਆ ਸੀ। ਉਹ ਇੱਥੋਂ ਚਾਲੀ ਕਿਲੋਮੀਟਰ ਆ ਲੌਂਗੋਵਾਲ ਤੋਂ। ਉਹ ਆਪਾਂ ਕੈਂਸਲ ਕਰਤਾ ਕਿਉਂਕਿ ਫਿਰ ਸਾਢੇ ਤਿੰਨ ਚਾਰ ਸਾਢੇ ਤਿੰਨ ਦਾ ਟਾਈਮ ਹੋ ਗਿਆ, ਫਿਰ ਬੈਕ ਵੀ ਜਾਣਾ। ਉਰੇ ਤੋਂ ਇੱਕ ਸੌ ਦਸ ਕਿਲੋਮੀਟਰ ਹੈ Jaisalmer. ਜੇ ਆਪਾਂ ਜਿੱਧਰ ਊਂਠਾਂ ਵਾਲਾ ਉਹ ਛੱਡਿਆ ਏ ਆਪਾਂ, ਉਹ ਆਏ ਆਪਾਂ ਉੱਧਰੋਂ ਹੀ ਆ sum ਨੂੰ ਕੁਲਦਰਾ ਨੂੰ ਹੋ ਗਏ, ਤਾਂ ਉਹ ਐਂ ਕਹਿੰਦਾ ਵੀ ਧੁੱਪਾਂ ਬਹੁਤ ਆ ਹੁਣ ਵੀ ਨਾ, ਐ- ਐਨਕਾਂ ਤੋਂ ਬਿਨਾਂ ਵੀਡੀਓ ਨਹੀਂ ਬਣਦੀ ਹੈਗੀ, ਫੋਟੋ ਨਹੀਂ ਖਿੱਚ ਹੁੰਦੀ ਹੈਗੀ। ਤਾਂ ਅਸੀਂ ਕਹਿੰਦੇ ਵੀ ਚੱਲ ਜਾਂਦੇ ਹੋਏ ਕਰ ਲਾਂਗੇ ਉਹ ਚੀਜ਼। ਹੁਣ ਦੇਖਦੇ ਹਾਂ ਵੀ ਜਾਂ ਉੱਧਰ ਨੂੰ ਬੈਕ ਜਾਉਂਗੇ ਤਾਂ ਸਾਨੂੰ ਇੱਕ ਸੌ ਵੀਹ ਤੀਹ ਕਿਲੋਮੀਟਰ ਹੋ ਜਾਣਾ ਉੱਧਰ ਨੂੰ। ਤਾਂ ਮੈਗੀ ਆ, ਕੁਝ ਹੋਰ ਖਾਂਦੇ ਆ ਯਾਰ, ਇੱਥੇ ਤਾਂ ਖਾਣ ਨੂੰ ਨਹੀਂ ਕੁਛ ਹੈਗਾ।
ਮੈਗੀ ਆ।
ਭੁੱਖ ਲੱਗੀ ਪਈ ਆ ਬਹੁਤ ਯਾਰ। ਸਵੇਰੇ ਪਰੌਂਠਾ ਖਾ ਕੇ ਆਏ ਤੇ ਇੱਕ ਚਾਹ ਨਾਲ, ਥੋੜ੍ਹੇ ਜਿਹੇ ਅੰਗੂਰ ਤੇ ਰਸਤੇ 'ਚ ਉਹ ਖਾ ਲਏ ਤੇ ਬਾਕੀ ਦੇਖਦੇ ਹਾਂ ਹੁਣ ਆਪਾਂ ਬੈਕ ਨਾ ਜਿਵੇਂ sum ਕੰਨੀ ਨੂੰ ਗਏ, ਤੁਹਾਨੂੰ ਉੱਧਰੋਂ ਦਿਖਾਵਾਂਗੇ ਕਿ ਕਿਹੜੇ ਲੋਕ ਕਿਵੇਂ ਰਹਿੰਦੇ ਆ, ਕਿਹੋ ਜਿਹੇ ਘਰ ਆ ਹਨਾ, ਕਿਹੋ ਜਿਹਾ ਰਸਤਾ ਬੀਆਬਾਨ, ਉਹ ਸਾਰਾ ਤੁਹਾਨੂੰ ਦਿਖਾਵਾਂਗੇ ਆਪਾਂ। ਆ ਬਾਰਡਰ ਤੋਂ ਬੈਕ ਆ ਰਹੇ ਆ sum ਕੰਨੀ ਨੂੰ, ਜਿੱਧਰ ਊਂਠਾਂ ਦੀ ਸਵਾਰੀ ਕਰਦੇ ਆ ਆਪਾਂ ਬੈਕ ਨੂੰ ਹਨਾ। ਯਾਰ ਉਰੇ ਲੋਕਾਂ ਦੀ ਜ਼ਿੰਦਗੀ ਦੇਖੋ ਯਾਰ ਹਨਾ, ਕਮਾਲ ਆ ਯਾਰ। ਆਹ ਟੈਂਕੀ ਖੜੀ ਮੈਨੂੰ ਲੱਗਦੀ ਸ਼ਾਇਦ ਪਾਣੀ ਇਹ ਇੱਥੇ ਤੋਂ ਲੈਂਦੇ ਆ, ਟੈਂਕੀਆਂ ਦੇਣ ਆਉਣੀ ਆ। ਤਾਂ ਜਿਹੜੇ ਆ ਸਾਹਮਣੇ ਝੌਂਪ, ਉਹ ਸਾਹਮਣੇ ਝੌਂਪੜੀਆਂ ਜਿਹੀਆਂ ਬਣੀਆਂ ਵੀਆਂ, ਇੱਧਰ ਬਣੀਆਂ ਵੀਆਂ। Longewal ਤੋਂ ਆ ਰਹੇ ਆ ਆਪਾਂ ਵਾਪਸ।
ਤੇ ਜਿਹੜੇ ਆ ਸਾਹਮਣੇ ਬਣੇ ਵੇ ਆ, ਉਹ ਬਣੇ ਵੇ ਆ ਇੱਥੇ ਯਾਰ, ਇਹ ਊਂਠ ਆਪਣੀਆਂ ਗਾਈਆਂ ਇਹ ਚੀਜ਼ਾਂ ਬੰਨ੍ਹਦੇ ਆ ਨਾ। ਊਂਠ ਕਹਤਾ, ਬੱਕਰੀਆਂ, ਭੇਡਾਂ। ਊਂਠ ਇੱਧਰ ਘੱਟ ਆ ਦੇਖਣ ਨੂੰ ਮਿਲਿਆ, ਊਂਠ ਗਾਹਾਂ ਮਿਲੂਗਾ ਆਪਾਂ ਨੂੰ। ਤੇ ਆਹ ਇਦਾਂ ਦੇ ਜੰਗਲ ਆ ਯਾਰ, ਦੂਰ ਦੂਰ ਤੱਕ ਬੰਦਾ ਨਾ ਬੰਦੇ ਦੀ ਜਾਤ ਯਾਰ ਹਨਾ। ਆਹ ਛੋਟੇ ਛੋਟੇ ਪਿੰਡ 'ਚ ਆਉਂਦੇ ਇੱਕਣਾ ਇਹ, ਮੰਨ ਲਓ ਵੱਧ ਤੋਂ ਵੱਧ ਮੈਂ ਕਹਿੰਦਾ ਪੰਦਰਾਂ ਵੀਹ ਘਰ ਮਸੀਂ ਹੋਣੇ ਆ। ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦਾ ਇਹਨਾਂ ਦਾ ਯਾਰ ਕਿਆ ਸਿਸਟਮ ਆ ਯਾਰ ਹਨਾ। ਇੱਧਰ ਦੇਖੋ ਯਾਰ, ਸਾਰਾ ਰੇਤ ਹੀ ਰੇਤ ਹੈ ਇੱਧਰ। ਆਹ ਪਹਾੜੀ ਕਿੱਕਰ ਆ ਗਈ, ਗਾਹਾਂ ਜਾ ਕੇ ਇਹ ਵੀ ਨਹੀਂ ਆਉਣੀ ਹੈਗੀ ਪਹਾੜੀ ਕਿੱਕਰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਗਾਹਾਂ ਰੰਗ ਸਾਰੇ। ਪੈਂਤੀ ਚਾਲੀ ਕਿਲੋਮੀਟਰ ਹੋ ਗਿਆ, ਇੱਥੇ ਖਾਣ ਨੂੰ ਕੁਝ ਨਹੀਂ ਮਿਲਦਾ ਹੈਗਾ, ਬਹੁਤ ਬੁਰਾ ਹਾਲ ਹੈ। ਮਤਲਬ ਇੱਧਰ ਖਾਣਾ ਪੀਣਾ ਤਾਂ ਆਪਣਾ ਪਿੱਛੇ ਤੋਂ ਜਿੱਥੇ ਤੁਸੀਂ ਆਉਣਾ ਸਮ ਤੋਂ ਜਾਂ ਜੈਸਲਮੇਰ ਤੋਂ, ਆਪਣਾ ਫਲ ਫਰੂਟ ਮਾੜਾ ਮੋਟਾ ਨਾਲ ਲੈ ਕੇ ਆਓ। ਇੱਥੇ ਵੀ ਜਿੱਥੇ ਮਿਲਟਰੀ ਦੇ ਕੈਂਪ ਤੇ ਉੱਥੇ ਉੱਥੇ ਮੈਗੀ ਤੀ, ਸਿੰਮੂ ਕਹਿੰਦੀ ਮੈਗੀ ਖਾਣੀ ਨਹੀਂ ਹੈਗੀ। ਕੋਈ ਐਦਾਂ ਦੀ ਕੋਈ ਚੀਜ਼ ਨਹੀਂ ਹੈਗੀ, ਜਿਹੜਾ ਕੈਫੇ ਦਾ ਉਹ ਬੰਦ ਪਿਆ ਤਾ, ਕੋਈ ਹੈ ਨਹੀਂ ਮਤਲਬ ਖਾਣ ਪੀਣ ਵਾਲਾ, ਸਿਰਫ ਪਾਣੀ ਦੀ ਬੋਤਲ ਆ ਸਾਡੇ ਕੋਲ, ਬਸ ਆਹੀ ਕੁਛ ਆ। ਬਹੁਤ ਬੁਰਾ ਹਾਲ ਹੈ ਇੱਧਰ ਵੀ, ਦੇਖਣ ਨੂੰ ਵਧੀਆ ਲੱਗਦਾ ਫਿਲਮਾਂ ਫਿਲਮਾਂ 'ਚ ਹਨਾ। ਧੰਨ ਆ ਲੋਕ ਯਾਰ ਇੱਧਰ ਕਿਵੇਂ ਜੀਂਦੇ ਆ ਹਨਾ, ਕਿਆ ਹੀ ਜ਼ਿੰਦਗੀ ਹੈ ਯਾਰ। ਇੱਧਰ ਯਾਰ ਨਾ ਫਸਲ ਆਹ ਪਤਾ ਨਹੀਂ ਕਿਆ ਯਾਰ, ਜੀਰਾ ਇਹ ਆ ਦੇਖੋ ਤਾਂ ਕਿਆ ਚੀਜ਼ ਹੈ। ਆਹ ਫਸਲ ਹੁੰਦੀ ਇੱਧਰ ਕਿਤੇ ਕਿਤੇ ਖੇਤਾਂ 'ਚ ਆਉਂਦੀ ਕਿਤੇ। ਆ ਦੇਖੋ, ਇਹਦਾ ਟੇਸਟ ਦੇਖਾਂ ਕਿਹੋ ਜਿਹਾ। ਆਹ ਦੂਰ ਦੂਰ ਤੱਕ ਆਹ ਦੇਖੋ, ਆਹ ਸਾਰੀ ਫਸਲ ਹੈ ਇਹਨਾਂ ਦੀ। ਇਹ ਘੱਟੋ ਘੱਟ ਹੋਣੇ ਆ ਮੈਂ ਕਹਿੰਦਾ ਪੰਜ ਛੇ ਕਿੱਲਿਆਂ ਤੱਕ ਹੋਣੀ ਆ ਇਹ। ਇੱਧਰ ਤਾਂ ਪਾਣੀ ਪਤਾ ਨਹੀਂ ਕਿਵੇਂ ਲਾਉਂਦੇ ਆ ਪਾਣੀ ਉੱਧਰ ਨਾ। ਅੱਛਾ ਉਹ ਹੈਗਾ ਬੋਰ ਪਕੜਿਆ ਵਾ ਪਿੱਛੇ, ਉਹ ਪਲੇਟ ਲੱਗੀ ਵੀ ਆ, ਸੋਲਰ ਪਲੇਟ ਲੱਗੀ ਵੀ ਆ। ਇਹ ਭਾਈ ਜੀਰਾ ਇਹ, ਉਹ ਸਾਹਮਣੇ ਹਿੰਦੀ ਸਮਝਦੇ ਆ ਉਹਨਾਂ ਨੂੰ ਮੈਂ ਪੁੱਛਿਆ ਸੀ, ਇਹ ਜੀਰਾ ਹੈ ਭਾਈ। ਇਹ ਇੱਧਰ ਜੀਰੇ ਦੀ ਖੇਤੀ ਹੁੰਦੀ ਆ ਕਿਤੇ ਕਿਤੇ। ਇਹ ਜਿਵੇਂ ਪੱਧਰ ਆ, ਜਿਵੇਂ ਰੇਤਾ ਜਾਂ ਕੁਝ ਥੋੜਾ ਜਿਹਾ ਠੀਕ ਆ ਜਾਂਦਾ ਇਹ, ਠੀਕ ਆ। ਤੇ ਇਹਨਾਂ ਦਾ ਜਿਵੇਂ ਡੈਮ ਕਹਿੰਦੇ ਉਹਨੂੰ, ਇਹ ਜਿਵੇਂ ਉਹ ਪਾਣੀ ਨਾ ਕਾਗਜ਼ ਲਾ ਕੇ ਜਿਵੇਂ ਆਪਾਂ ਇਕੱਠਾ ਕਰ ਲੈਣਾ ਗੋਲ ਬਣਾ ਕੇ, ਤੇ ਜਿਹੜਾ ਪਾਣੀ ਆ ਇਹ ਗੌਰਮੈਂਟ ਭੇਜਦੀ ਆ ਕਹਿੰਦੇ ਪਿੱਛੇ ਤੋਂ, ਪਿੱਛੇ ਤੋਂ ਪਾਣੀ ਨਾ ਗੌਰਮੈਂਟ ਭੇਜਦੀ ਆ ਇਹ ਇਹਨਾਂ ਵਾ ਇਹਨਾਂ ਵਾਸਤੇ। ਇਹ ਸਾਰੀ ਖੇਤੀ ਆ। ਹੁਣ ਇਹ ਲਿਫਾਫਿਆਂ 'ਚ ਆਹ ਪਤਾ ਨਹੀਂ ਕੀ ਕਰਦੇ ਨੇ, ਜੜ੍ਹਾਂ ਬੰਨੀਆਂ ਵੀ ਇਹਨਾਂ ਨੇ, ਪਤਾ ਨਹੀਂ ਕੀ ਆਹ ਲਿਫਾਫੇ 'ਚ ਪਤਾ ਨਹੀਂ ਕੀ ਪਾਇਆ ਵਾ ਇਹਨਾਂ ਨੇ। ਆਹ ਇਸ ਲਿਫਾਫੇ ਮੈਂ ਕਿਆ ਹੈ? ਅੱਛਾ ਮਿੱਟੀ ਆ, ਅੱਛਾ ਦੱਬਿਆ ਵਾ ਇਹਨੂੰ ਉੜਨੇ ਕਰਕੇ। ਇਹ ਲਿਫਾਫੇ 'ਚ ਮਿੱਟੀ ਪਾ ਕੇ ਨਾ ਦੱਬ ਦਿੰਦੇ ਆ ਇਹ, ਵੀ ਇਹ ਉੜਨ ਨਾ। ਇਹ ਆ ਲਿਫਾਫੇ ਨਾਲ ਸਾਰੇ ਇੱਕ ਨੇ ਦੱਬਿਆ ਪਿਆ। ਆਹ ਦੇਖੋ, ਕਮਾਲ ਆ ਯਾਰ, ਧੰਨ ਆ ਇਹ ਲੋਕ ਯਾਰ। ਆਹ ਦੇਖੋ ਇਹਨਾਂ ਨੇ ਇੱਕ ਮੈਂ ਤਾਂ ਹੋਰ ਦੱਸਦਾ, ਜਿਵੇਂ ਉਰੇ ਗਾਇਆਂ ਗੂਆਂ ਨਾ ਬਹੁਤ ਆ ਉਰੇ, ਇਹਨਾਂ ਨੇ ਕੀ ਕਰਿਆ ਵਾ ਇੱਥੇ ਫਿਰ ਆਹ ਬਾੜ ਜੀ ਕਰੀ ਵੀ ਆ ਸਾਰੇ ਇੱਥੇ, ਇਹਨੂੰ ਬਾਉਂਡਰੀ ਕਰੀ ਵੀ ਆ। ਦੇਖੋ ਆਹ ਸਾਰੀ ਬਾਉਂਡਰੀ ਕਰੀ ਵੀ ਆ, ਦੇਖੋ ਆਹ ਤਾਰਾਂ ਨਾਲ, ਆਹ ਬਰੀਕ ਬਰੀਕ ਤਾਰਾਂ ਜੀਆਂ ਦੋ, ਸਾਰੇ ਡੰਡੇ ਲਾ ਕੇ ਬਾਉਂਡਰੀ ਕਰੀ ਵੀ ਆ ਵੀ ਜਾਨਵਰ ਨਾ ਆਉਣ।
ਜਿਵੇਂ ਉਹ ਸੂਰਜ ਕੰਨੀ ਫਿਰ ਕਾਲਾ ਆਊਗਾ, ਜੇ ਸੂਰਜ ਕੰਨੀ ਫੋਨ ਕਰੂੰਗਾ ਕਾਲੀ ਆਊਗੀ ਨਾ। ਚਲ ਰਹਿਣ ਦੇ ਫਿਰ। ਜੀਰਾ ਭਾਈ ਸਿੰਮੂ। ਐਦਾਂ ਇੱਧਰ ਦੇ ਲੋਕ ਨਾ ਐ ਭੇਡਾਂ ਭੂਡਾਂ ਚਾਰਦੇ ਆ। ਮਤਲਬ ਇਹ ਕਹਿੰਦਾ ਮੁੰਡੇ ਨੇ ਦੱਸਿਆ, ਇਹ ਮੁੰਡੇ ਨੇ ਦੱਸਿਆ ਇੱਧਰ ਵੀ ਕਹਿੰਦਾ ਕਈ ਕਿਸਾਨ ਵੀ ਰਹਿੰਦੇ ਆ, ਬਹੁਤ ਜ਼ਿਆਦਾ ਕਿਸਾਨ ਵੀ ਰਹਿੰਦੇ ਜਿਨ੍ਹਾਂ ਕੋਲ ਮੁਰੱਬਾ ਨਹੀਂ ਹੈ, ਜਿਵੇਂ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਫਿਰ ਉਹਨਾਂ ਨੂੰ ਇੱਧਰ ਐਦਾਂ ਕੰਮ ਕਰਨਾ। ਮਤਲਬ ਇੱਧਰ ਵੀ ਗਰੀਬੀ ਆ ਕਹਿਣ ਦਾ ਭਾਵ ਆ, ਕਿਸਾਨ ਵੀ ਰਹਿੰਦੇ ਆ। ਕਹਿੰਦਾ ਜੀਰਾ ਤੇ ਜੀਰੇ ਦੀ ਖੇਤੀ ਦੱਸਦਾ, ਕਹਿੰਦਾ ਜੀਰੇ ਦੀ ਖੇਤੀ ਚੱਲ ਰਹੀ ਅੱਜ ਕੱਲ੍ਹ। ਉਹ ਸਾਹਮਣੇ ਇੱਧਰ ਕੁਛ ਕੁ ਘਰ ਨੇ ਲੋਕਾਂ ਦੇ, ਆ ਛੋਟੇ ਛੋਟੇ ਪਿੰਡ ਜਿਹੇ ਆ ਬਸ ਇੱਧਰ। ਇਹ ਇਹ ਤਾਂ ਪੱਕੇ ਲੱਗਦੇ ਆ ਕੁਛ ਘਰ, ਆਹ ਤਾਂ ਪੱਕੇ ਘਰ ਆ, ਠੀਕ ਆ। ਮਤਲਬ ਪੰਜਾਹ ਕਿਲੋਮੀਟਰ ਹੋ ਗਿਆ ਸਾਨੂੰ ਚੱਲਿਆਂ ਨੂੰ ਬਾਰਡਰ ਤੋਂ, ਤੇ ਹੁਣ ਤੱਕ ਕੋਈ ਪੈਟਰੋਲ ਪੰਪ, ਕੋਈ ਦੁਕਾਨ ਦਕੂਨ ਨਹੀਂ ਸਾਨੂੰ ਮਿਲੀ ਹੈਗੀ। ਕਿ ਇੱਕ ਚਾਹ ਵਾਲੀ ਇੱਕ ਅੱਧੀ ਇੱਕ ਅੱਧੀ ਦੁਕਾਨ ਆਈ ਸੀ, ਉਹ ਵੀ ਬੱਕਰੀਆਂ ਬੁੱਕਰੀਆਂ ਦਾ ਦੁੱਧ ਹੋਊਗਾ, ਤਾਂ ਕਰਕੇ ਸਾਡਾ ਜੀ ਨਹੀਂ ਕਰਿਆ ਪੀਣ ਨੂੰ। ਦੇਖਦੇ ਆ ਗਾਹਾਂ ਜਾ ਕੇ ਬਾਅਦ ਤੁਹਾਨੂੰ ਦਿੰਦੇ ਆ ਕੋਈ ਅਪਡੇਟ। ਆ ਦੂਰ ਦੂਰ ਤੱਕ ਇਦਾਂ ਕਾਈ ਉਹ ਇੱਧਰ ਆ ਸਾਰੀ, ਆਹ ਕਿਆ ਕਾਈ ਕਹੋਗੇ ਇਹਨੂੰ, ਆ ਕਾਈ ਜੀ ਇੱਧਰ ਹੋਰ ਟਾਈਪ ਦਾ ਦਰਖਤ ਜੀ ਆ ਇਹ। ਇੱਧਰ ਵੀ ਇੱਕਣੇ ਆ, ਸੜਕੜੇ ਜੇ ਵਾਂਗ ਆ ਇਹ, ਸੜਕੜੇ ਜੇ ਵਾਂਗ ਆ।
ਘਾਹ ਇਹ।
ਲਓ ਜੀ,
ਘਾਹ ਵੱਧ ਗਿਆ।
ਬਾਰਡਰ ਤੋਂ ਸੱਠ ਕਿਲੋਮੀਟਰ ਬਾਅਦ ਪੰਪ ਆਇਆ। ਇੱਥੇ ਪੀਤਾ ਪਾਣੀ ਪੂਣੀ, ਫਿਲਟਰ ਫੁਲਟਰ ਲੱਗਿਆ, ਠੰਡਾ ਪਾਣੀ ਹੈ ਕਿ ਫਰਿੱਜ ਲੱਗਿਆ ਪਿੱਛੇ। ਤੇ ਇਦਾਂ ਦਾ ਪੰਪ ਮਿਲਿਆ ਆਪਾਂ ਨੂੰ। ਇਹ ਹੈਗਾ ਨਾਇਰਾ, ਨਾਇਰਾ ਦੇ ਪੰਪ ਆ ਇੱਧਰ ਜ਼ਿਆਦਾਤਰ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਵੀ ਆਹ ਗੋਲ ਜਿਹਾ ਬਣਾਇਆ ਪਿਆ ਨਾ, ਜਿਵੇਂ ਆਪਣਾ ਮੱਛੀ ਪਾਲਣ ਹੁੰਦਾ ਐਦਾਂ ਬਣਾ ਲੈਣਾ ਗੋਲ। ਉਹ ਟਰੈਕਟਰਾਂ ਨਾਲ ਕਰਾ ਨਾ ਮਿੱਟੀ ਰੇਤਾ ਉੱਪਰ ਚੜਾਈ ਜਾ ਰਹੇ ਆ। ਤੇ ਉਹ ਸਾਹਮਣੇ ਮੈਸੀ ਟਰੈਕਟਰ ਆ, ਤੇ ਇੱਧਰ ਮੈਸੀ ਉਹ ਆ ਸਾਰੇ ਫੁੱਲ ਰਾਜਸਥਾਨ ਦੇ ਵਿੱਚ ਮੈਸੀ ਦੀ ਪੂਰੀ ਚੜਾਈ ਆ ਨਵੇਂ ਮਾਡਲ ਦੇ। ਉਹ ਜੇਸੀਬੀ ਖੜੀ ਆ ਪਰੇ। ਇਹਦੇ ਵਿੱਚ ਕਾਲਾ ਕਾਗਜ਼ ਵਿਛਾਉਣਗੇ ਹੁਣ ਇਹ, ਇਹਦੇ ਵਿੱਚ ਕਾਲਾ ਕਾਗਜ਼ ਵਿਛਾ ਕੇ ਸਾਰੇ ਪਾਸੇ ਇਹਨੂੰ ਗੋਲ ਪਾਣੀ ਸਟੋਰ ਕਰਨਗੇ। ਗੌਰਮੈਂਟ ਇਹਨਾਂ ਨੂੰ ਪਾਣੀ ਦਿੰਦੀ ਆ। ਉਸ ਤੋਂ ਬਾਅਦ ਇਹ ਆਪਣੇ ਖੇਤਾਂ ਨੂੰ ਲਾਉਣਗੇ। ਇਹ ਲਾਉਂਦੇ ਪਾਣੀ ਕਿਵੇਂ ਆ? ਆਪਣੇ ਫੁਆਰਾ ਸਿਸਟਮ ਚੱਲਦਾ, ਇੰਜਨ ਲਾਉਣਗੇ, ਨਹੀਂ ਪਤਾ ਮੋਟਰ ਲਾਉਣਗੇ, ਹੁਣ ਰੱਬ ਜਾਣਦਾ। ਠੀਕ ਹੈ, ਐਦਾਂ ਚੱਲਦਾ ਸਿਸਟਮ ਇਹਨਾਂ ਦੇ, ਐਵੇਂ ਫਿਰ ਖੇਤਾਂ ਨੂੰ ਪਾਣੀ ਲਾਉਂਦਾ, ਫੁਆਰਾ ਸਿਸਟਮ ਚੱਲਦਾ ਕਹਿਣ ਦਾ ਭਾਵ ਆ। ਬਾੜ ਕਰੀ ਵੀ ਆ ਤੇ ਇੱਥੇ ਫਿਰ ਖੇਤੀ ਹੋਊਗੀ, ਜਿਵੇਂ ਜੀਰੇ ਦੀ ਖੇਤੀ ਹੁੰਦੀ ਆ ਨਾ। ਇਹ ਕਿਸਾਨ ਆ ਇੱਧਰਲੇ। ਪਾਣੀ ਵੀ ਉਹ ਮੁੰਡੇ ਨੂੰ ਪੁੱਛਿਆ ਤਾਂ ਵੀ ਪਾਣੀ ਕਿੰਨੇ ਫੁੱਟ ਤੇ ਇੱਧਰ, ਉਹ ਕਹਿੰਦਾ ਡੇਢ ਸੌ ਢਾਈ ਸੌ, ਡੇਢ ਸੌ ਤੋਂ ਲੈ ਕੇ ਢਾਈ ਸੌ ਦੇ ਫੁੱਟ ਤੱਕ ਪਾਣੀ ਨਿਕਲਿਆ ਹੁੰਦਾ ਉਰੇ ਵੀ। ਬੋਰ ਹੈਗੇ ਆ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ। ਠੀਕ ਆ ਜੀ। ਅੰਗਰੇਜ਼ ਆਏ ਵੇ ਆ ਬਾਈ, ਇੰਗਲਿਸ਼ ਮਾਰਦਾ ਮੁੰਡਾ ਵੀ।
ਮੰਮੀ।
ਚਾਈਨਾ ਚਾਈਨਾ ਤੋਂ ਲੱਗਦਾ ਨਾ।
No sunset today.
Mummy.
There's sunset every day.
Every day.
Don't worry.
Yes, come on, come on. After we go to the
There's a
ਲਓ ਜੀ, ਪਹੁੰਚ ਗਏ ਆਪਾਂ ਢਾਬੇ ਤੇ, ਲੱਗੇ ਰੋਟੀ ਖਾਣ। ਇਹ ਥਾਲੀ ਹੁੰਦੀ ਆ, ਇਹ ਅਲੱਗ-ਅਲੱਗ ਵੀ ਲੈਂਦੇ ਆਪਾਂ, ਦੋਨਾਂ ਜਣਿਆਂ ਨੇ ਇੱਕ 'ਚ ਸਾਰ ਲੈਣਾ। ਰੋਟੀ ਜਿੰਨੀ ਮਰਜ਼ੀ ਖਾਓ ਢਿੱਡ ਭਰ ਕੇ, ਸਬਜ਼ੀ ਜਿੰਨੀ ਮਰਜ਼ੀ ਲਓ, ਕੋਈ ਚੱਕਰ ਨਹੀਂ। ਸੌ ਰੁਪਏ ਥਾਲੀ ਮਿਲ ਜਾਂਦੀ ਆ ਉਰੇ। ਆਹ ਹੈ ਸਾਹਮਣੇ ਢਾਬਾ ਮਜੀਸਾ ਜੈਨ ਰੈਸਟੋਰੈਂਟ। ਇਹ ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਪੈ ਜਾਂਦਾ ਇਹ। ਇਹ ਮਤਲਬ ਇਹਨਾਂ ਦਾ ਪਿਓਰ ਵੈਜੀਟੇਰੀਅਨ ਆ, ਸ਼ਾਕਾਹਾਰੀ। ਇਹਨਾਂ ਦਾ ਜੈਨੀਆਂ ਦਾ ਇੱਕ ਇਹ ਹੁੰਦਾ, ਇਹ ਪਿਓਰ ਹੁੰਦੇ ਆ, ਵੈਜ ਹੁੰਦੇ ਆ। ਲਓ ਜੀ, ਆਹ ਸਾਹਮਣੇ ਨਾ ਹੋਟਲ ਆ, ਬਹੁਤ ਵਧੀਆ ਬੰਦੇ ਆ ਵਿਚਾਰੇ, ਵਧੀਆ ਬੰਦੇ ਆ ਵਿਚਾਰੇ। ਦੋ ਦਿਨ ਹੋ ਗਏ ਆਪਾਂ ਨੂੰ ਉਰੀ ਲੰਚ ਵੀ ਉਰੀ ਕਰੀਦਾ ਤੇ ਰਾਤ ਨੂੰ ਵੀ ਆਪਾਂ ਰੋਟੀ ਉਰੀ ਖਾਈਦੀ ਆ।